ਚੋਣ ਪ੍ਰਚਾਰ ਖਤਮ ਹੋ ਗਿਆ ਕੁੱਲ ਮਿਲਾ ਕੇ।
ਜੀ, ਕੁੱਲ ਮਿਲਾ ਕੇ ਖਤਮ।
ਤੇ ਉਸ ਤੋਂ ਬਾਅਦ CM ਸਾਹਿਬ ਦਾ ਹੁਣ ਪੱਕੀ ਰਿਹਾਇਸ਼ ਦਾ ਵੀ ਥੋੜ੍ਹਾ ਜਿਹਾ ਬਣਿਆ ਹੋਇਆ ਵੀ ਕਿਵੇਂ ਉਹਨਾਂ ਦੀ ਰਿਹਾਇਸ਼ ਉੱਥੇ ਹੀ ਬਣਦੀ ਹੈ, ਕਿਤੇ ਹੋਰ ਬਣਦੀ ਹੈ। ਕੀ ਆਉਣ ਵਾਲਾ ਭਵਿੱਖ ਕੀ ਕਹਿੰਦਾ ਹੈ ਉਹਨਾਂ ਦੀ ਰਿਹਾਇਸ਼ ਬਾਰੇ?
ਦੇਖੋ, ਗੱਲ ਇਹ ਆ ਕਿ ਬਈ ਹੁਣ ਜਿਹੜਾ ਰਿਹਾਇਸ਼ ਦਾ ਮਸਲਾ ਹੈ, ਇਹ ਤੇ ਹੁਣ ਜਨਤਾ ਹੀ ਤੈਅ ਕਰੂਗੀ ਨਾ ਕਿ ਉਹਨਾਂ ਦੀ ਰਿਹਾਇਸ਼ ਚੰਡੀਗੜ੍ਹ 'ਚ ਵੀ ਬਚੂਗੀ ਕਿ ਨਹੀਂ ਬਚੂਗੀ। ਜਲੰਧਰ ਵਾਲੀ ਤੇ ਛੱਡੋ, ਇਹ ਤੇ ਆਰਜ਼ੀ ਰਿਹਾਇਸ਼ ਆ। ਮੈਂ ਅੱਗੇ ਵੀ ਤੁਹਾਨੂੰ ਗਿਣ ਕੇ ਦੱਸੀਆਂ ਸੀ ਕਿ ਇਹਨਾਂ ਦੇ ਘਰਾਂ ਦੀ ਜੇ ਫਹਿਰਿਸਤ ਕੱਢਣੀ ਹੋਵੇ, ਚਲੋ ਹਾਂਜੀ, ਬਾਹਰਲੇ ਮੁਲਕ 'ਚ ਵੀ ਸੀ ਘਰ ਇਹਨਾਂ ਦਾ, ਚਲੋ ਬਾਅਦ ਦੇ ਵਿੱਚ ਫਿਰ ਨਾਂ ਨਿਕਲ ਗਿਆ।
ਜੀ, ਕਈ ਸਾਰੀਆਂ ਰਿਹਾਇਸ਼ਾਂ ਨੇ ਹੈ।
ਉਹ ਪਹਿਲਾਂ ਦੀ ਗੱਲ ਹੈ, ਹੁਣ ਦੀ ਨਹੀਂ, ਮੁੱਖ ਮੰਤਰੀ ਜਾਂ MP ਬਣਨ ਤੋਂ ਵੀ ਸ਼ਾਇਦ ਪਹਿਲਾਂ ਦੀ ਹੋਏਗੀ।
ਜੀ। ਜੀ ਜੀ।
ਤੇ ਇਸ ਤੋਂ ਇਲਾਵਾ ਸਤੌਜ, ਸੰਗਰੂਰ, ਪਟਿਆਲਾ, ਜਲੰਧਰ ਰਿਹਾਇਸ਼ਾਂ, ਹੁਣ ਚੰਡੀਗੜ੍ਹ ਅਫੀਸ਼ੀਅਲੀ ਜੋ CM ਦੀ ਰਿਹਾਇਸ਼ ਹੈ।
ਜੀ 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 ਜੀ, ਬਿਲਕੁਲ।
ਤਾਂ ਗੱਲ ਇਹ ਆ ਕਿ ਉਹ ਮੈਂ ਰਿਹਾਇਸ਼ ਇਸ ਵਾਸਤੇ ਕਹਿ ਰਿਹਾ ਵਾਂ ਕਿ ਇਹ CM ਵਾਲੀ ਅਫੀਸ਼ੀਅਲ ਰਿਹਾਇਸ਼ ਬਚੇਗੀ ਤਦ ਹੀ ਜੇ ਜਲੰਧਰ ਵੈਸਟ ਜਿੱਤਿਆ ਜਾਏਗਾ।
ਜੀ।
ਇਹ ਸਾਫ਼ ਹੈ, ਸਪਸ਼ਟ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ, ਨਹੀਂ ਤੇ ਫਿਰ ਇਹਨਾਂ ਦੀ ਪੋਜੀਸ਼ਨ ਬੜੀ ਕਮਜ਼ੋਰ ਹੋ ਜਾਏਗੀ।
ਜੀ।
ਸਭ ਤੋਂ ਵੱਡੀ ਗੱਲ ਇਹ ਹੈ ਕਿ ਤੁਸੀਂ ਇੱਕ ਚੀਜ਼ ਦੇਖੋ, ਨੋਟ ਕਰੋ ਕਿ ਜਦੋਂ ਇਹ ਇਲੈਕਸ਼ਨ ਚੱਲ ਰਿਹਾ ਸੀਗਾ, ਨਾ Raghav Chaddha ਜੀ, ਨਾ Sandeep Pathak ਜੀ, ਉਹ ਇਸ ਕੰਪੇਨ 'ਚ ਆਏ ਹੋਏ ਨਹੀਂ।
ਜੀ। ਹੂੰ ਹੂੰ। ਜੀ ਬਿਲਕੁਲ।
ਸਾਰੀ ਵਾਗਡੋਰ, ਕਿਉਂਕਿ ਜਦੋਂ ਇਹ ਖਬਰਾਂ ਚੱਲੀਆਂ ਕਿ ਮਾਨ ਸਾਹਿਬ ਬਈ ਇਸ ਵਾਗਡੋਰ ਨੂੰ ਨਹੀਂ ਸੰਭਾਲਣਗੇ, ਇਹ ਜਲੰਧਰ ਵੈਸਟ ਵਾਲੀ ਕੰਪੇਨ ਜਿਹੜੀ ਉਹ ਨਹੀਂ ਚੱਲੇਗੀ, ਇਹਨਾਂ ਦੇ ਹੱਥੋਂ ਨਹੀਂ ਉਹ ਤੁਰਨੀ, ਤਾਂ ਹੁੰਦਾ ਕੀ ਆ ਕਿ ਉਸ ਤੋਂ ਬਾਅਦ ਬਈ ਅਚਾਨਕ CM ਸਾਹਿਬ ਨੂੰ ਸਫਾਈ ਦੇਣੀ ਪੈਂਦੀ ਆ ਕਿ ਨਹੀਂ ਨਹੀਂ ਨਹੀਂ, ਮੈਂ ਹੀ ਸਭ ਕੁਝ ਦੇਖ ਰਿਹਾ।
ਜੀ।
ਮਤਲਬ ਕਿ ਮੈਂ ਤੇ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਜ਼ਿੰਦਗੀ ਦਾ ਵਾਹਿਦ ਮੌਕਾ ਦੇਖਿਆ ਕਿ ਜਦੋਂ ਮਾਨ ਸਾਹਿਬ ਨੂੰ ਯਾਨੀ ਬਤੌਰ ਮੁੱਖ ਮੰਤਰੀ ਕਹਿਣਾ ਪਿਆ ਹੋਵੇ ਕਿ ਨਹੀਂ ਨਹੀਂ ਨਹੀਂ, ਮੈਂ ਮਤਲਬ ਕਿ ਘਰ ਘਰ ਜਾਊਂਗਾ ਜੀ, ਸਭ ਕੁਝ ਕਰੂੰਗਾ।
ਜੀ ਜੀ। ਮੈਂ ਹੈਗਾ ਜੀ, ਮੈਂ ਵੀ ਕਰੂੰਗਾ, ਬਿਲਕੁਲ।
ਉਸ ਤੋਂ ਬਾਅਦ Sandeep Pathak, ਜਿਨ੍ਹਾਂ ਬਾਰੇ ਚਰਚਾ ਚੱਲੀ ਕਿ ਉਹ ਲੀਡ ਕਰ ਰਹੇ ਨੇ, ਵੈਸੇ ਤਾਂ ਪਰਦੇ ਦੇ ਪਿੱਛੇ ਉਹ ਬਹੁਤ ਕੁਝ ਕਰਦੇ ਆ, ਮਤਲਬ ਕਿ ਪਾਰਟੀ ਵਾਸਤੇ ਜਾਂ ਤਿਆਰੀ ਸ਼ਿਆਰੀ ਜਿਹੜੀ ਵੀ ਆ, ਪਰ ਹੁਣ ਬਾਅਦ ਦੇ ਵਿੱਚ ਆਪਾਂ ਦੇਖਿਆ ਕਿ ਪ੍ਰਤੱਖ ਤੌਰ ਤੇ ਕਿਉਂਕਿ ਕੇਜਰੀਵਾਲ ਗੈਰ ਹਾਜ਼ਰ ਨੇ, ਤਾਂ ਸਾਰੀ ਜਿਹੜੀ ਕੰਪੇਨ ਹੈ ਉਹਨੂੰ ਲੀਡ ਕਰ ਰਹੇ ਨੇ ਮਾਨ ਸਾਹਿਬ।
ਜੀ। ਹੂੰ ਹੂੰ। ਜੀ ਜੀ। ਜੀ।
ਜਦੋਂ ਇੱਕੋ ਇੱਕ ਬੰਦਾ ਲੀਡ ਕਰ ਰਿਹਾ, ਨਾ ਪਾਠਕ ਆ ਰਹੇ ਆ, ਨਾ Raghav Chaddha ਆ ਰਹੇ ਆ, ਇਹਦਾ ਮਤਲਬ ਹੈ ਕਿ ਜਿੱਤ ਹਾਰ ਦੋਨਾਂ ਚੀਜ਼ਾਂ ਦੀ, ਹਾਰ ਦੀ ਜ਼ਿੰਮੇਵਾਰੀ ਵੀ ਉੱਥੇ ਟਿਕਣੀ ਆ, ਤੇ ਜੇ ਜਿੱਤ ਜਾਂਦੇ ਆ ਤੇ ਸਿਹਰਾ ਵੀ ਉਹਨਾਂ ਦੇ ਸਿਰ ਤੇ ਸਜਣਾ ਹੈ।
ਹੂੰ ਹੂੰ। ਜੀ। ਉਹਦਾ ਸਿਹਰਾ ਵੀ ਉੱਥੇ, ਬਿਲਕੁਲ।
ਸੋ ਇਸ ਕਰਕੇ ਜੇ ਤੁਸੀਂ ਵੇਖੋਗੇ ਜਿਹੜੇ ਬੀਬੀ ਗੁਰਪ੍ਰੀਤ ਕੌਰ ਜੀ ਆ, ਮਾਨ ਸਾਹਿਬ ਦੇ ਜੋ ਘਰੋਂ ਆ, ਉਹ ਵੀ ਗਲੀ ਗਲੀ ਉਤਰੇ ਨੇ ਉੱਥੇ।
ਜੀ ਜੀ। ਹੂੰ ਜੀ ਜੀ ਹੂੰ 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 ਜੀ।
ਹਾਲਾਂਕਿ ਉਹਨਾਂ ਦਾ ਮਤਲਬ ਕਿ ਬੱਚਾ ਹਾਲੇ ਬਹੁਤ ਛੋਟਾ ਹੈ, ਪਰ ਬਾਵਜੂਦ ਇਸ ਦੇ ਚੰਡੀਗੜ੍ਹੋਂ ਉਹਨਾਂ ਨੂੰ ਜਲੰਧਰ ਸ਼ਿਫਟ ਹੋਣਾ ਪੈਂਦਾ ਤੇ ਜਲੰਧਰ ਵੈਸਟ ਦੇ ਵਿੱਚ ਮੈਦਾਨ 'ਚ ਉਤਰਨਾ ਪੈਂਦਾ।
ਛੋਟਾ ਹੈ, ਬਿਲਕੁਲ। ਜੀ। ਹੂੰ ਹੂੰ ਜੀ।
ਤੇ ਤੁਸੀਂ ਸਮਝ ਸਕਦੇ ਹੋ ਨਾ ਫਿਰ ਸਭ ਕੁਝ ਦਾਅ ਤੇ ਲੱਗਾ ਹੋਇਆ।
ਬਿਲਕੁਲ ਬਿਲਕੁਲ।
ਸਭ ਕੁਝ ਜਦੋਂ ਦਾਅ ਤੇ ਲੱਗ ਜਾਂਦਾ ਹੈ ਕਿ ਬਈ ਇੱਕ ਚੀਜ਼ ਪਾਉਣੀ ਹੈ, ਨਹੀਂ ਤਾਂ ਤੁਹਾਨੂੰ ਬਹੁਤ ਕੁਝ ਗਵਾਉਣਾ ਪੈ ਜਾਏਗਾ, ਤਾਂ ਉੱਥੇ ਜ਼ੋਰ ਵੀ ਲੱਗਦਾ।
ਹੂੰ ਬਿਲਕੁਲ।
ਤਾਂ ਹੀ ਕਾਂਗਰਸੀ ਕਹਿ ਰਹੇ ਸੀਗੇ ਕਿ ਇੱਥੇ ਜੀ ਆਹ ਹੋ ਰਿਹਾ, ਦਲਜੀਤ ਭਾਨਾ ਦਾ ਮੁੱਦਾ ਉੱਠਿਆ, ਫਿਰ ਇਸ ਤੋਂ ਇਲਾਵਾ ਇਹਨਾਂ ਨੇ ਕਥਿਤ ਤੌਰ ਤੇ ਦੋਸ਼ ਲਾਇਆ ਕਿ ਸ਼ਰਾਬ ਵਗੈਰਾ ਵੰਡੀ ਜਾ ਰਹੀ ਆ।
ਜੀ। ਹੂੰ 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 ਹੂੰ
ਯਾਨੀ ਉਹ ਸਾਰਾ ਕੁਝ ਜਿਹੜਾ ਹੈ ਨਾ ਕਿ ਅਮਲਾ ਫੈਲਾ ਆਪਾਂ ਦੇਖਿਆ। ਇਧਰੋਂ ਮੈਂ ਕੁਝ ਬੰਦਿਆਂ ਨੂੰ ਜਾਣਦਾ ਸਾਂ, ਹਿਸਾਬ ਲਾ ਲਓ ਮਾਨਸਾ ਜ਼ਿਲ੍ਹੇ ਚੋਂ ਬੰਦੇ ਜਾ ਕੇ ਉੱਥੇ ਬੈਠੇ ਆ, ਬਹੁਤ ਦੂਰ ਦਰਾਡੇ ਤੋਂ ਬੰਦੇ ਜਾ ਕੇ ਬੈਠੇ ਆ।
ਜੀ। ਜੀ। ਉਹਨਾਂ ਨੂੰ ਤਾਂ ਜਾਣਾ ਹੀ ਪੈਣਾ ਸੀ ਫਿਰ ਜਦੋਂ CM ਸਾਹਿਬ ਬੈਠੇ ਸੀ ਉੱਥੇ ਖੁਦ।
ਤੇ ਹਾਂਜੀ, ਭਾਰਤੀ ਜਨਤਾ ਪਾਰਟੀ ਤੁਸੀਂ ਦੇਖੋ ਉਹ ਇੱਕ ਅਲੱਗ ਸਟ੍ਰੈਟਜੀ ਨਾਲ ਲੜ ਰਹੇ ਨੇ।
ਹੂੰ
ਉਹਨਾਂ ਨੇ ਕੀ ਕੀਤਾ ਕਿ ਉਹਨਾਂ ਦੇ ਜਿਹੜੇ ਬਾਹਰਲੇ ਲੀਡਰ ਸੀ, ਖਾਸ ਤੌਰ ਤੇ ਤੁਸੀਂ ਦੇਖੋ ਵਿਜੇ ਰੂਪਾਨੀ ਜਿਹੜੇ ਇਹਨਾਂ ਦੇ ਇੰਚਾਰਜ ਆ, ਜਾਂ ਜਿਹੜੇ ਸਹਿ ਇੰਚਾਰਜ ਆ ਉਹ ਰੈਣਾ ਸਾਹਿਬ, ਉਹ ਤੇ ਕਿਤੇ ਨਜ਼ਰ ਹੀ ਨਹੀਂ ਆਏ।
ਜੀ। ਹੂੰ ਹੂੰ
ਈਵਨ that Ravneet Bittu ਕਾਗਜ਼ ਭਰਾਉਣ ਤੋਂ ਬਾਅਦ ਉੱਥੇ ਦਿਸੇ ਹੀ ਨਹੀਂ ਕਿਤੇ।
ਜੀ।
ਜਿਹੜੇ ਉੱਤੇ ਤੇਜਿੰਦਰਪਾਲ ਸਿੰਘ ਬਿੱਟੂ ਪਾਰਟੀ 'ਚ ਸ਼ਾਮਲ ਹੋਏ ਸੀ, ਉਹ ਵੀ ਨਦਾਰਦ ਰਹੇ ਨੇ।
ਹੂੰ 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 ਬਿਲਕੁਲ।
ਮਤਲਬ ਕਿ ਜੇ ਤੁਸੀਂ ਤਰੁਣ ਚੁੱਘ ਨੂੰ ਛੱਡ ਦਿਓਗੇ ਤਾਂ ਵੱਡਾ ਚਿਹਰਾ ਉੱਥੇ ਕੋਈ ਨਜ਼ਰ ਨਹੀਂ ਆ ਰਿਹਾ।
ਜੀ। ਨਜ਼ਰ ਨਹੀਂ।
ਲੋਕਲ ਲੀਡਰ ਹੀ ਆਪਣੇ ਪੱਧਰ ਤੇ ਇਲੈਕਸ਼ਨ ਦੀ ਕੈਂਪੇਨ ਜਿਹੜੀ ਆ ਸੰਭਾਲੇ ਬੈਠੇ ਆ।
ਹੂੰ ਹੂੰ ਹੂੰ
ਤਾਂ ਇਧਰੋਂ ਕਾਂਗਰਸੀ ਜਿਹੜੇ ਸੀ, ਕਾਂਗਰਸੀ ਵੀ ਤਾਕਤ ਝੋਕੀ ਖਲੋਤੇ, ਉਹਨਾਂ ਨੂੰ ਪਤਾ ਹੈ ਕਿ ਜੇ ਅਸੀਂ ਮੰਨ ਲਓ ਜਿਹੜੀ ਸਫਲਤਾ ਸਾਨੂੰ ਚੰਦ ਦਿਨ ਪਹਿਲਾਂ ਮਿਲੀ ਆ, ਜੇ ਅਸੀਂ ਉਹਨੂੰ ਬਰਕਰਾਰ ਰੱਖ ਕੇ ਜਲੰਧਰ ਵੈਸਟ ਜਿੱਤ ਲੈਂਦੇ ਆ, ਤਾਂ ਇਹਦਾ ਮਤਲਬ ਇਹ ਆ ਕਿ ਮਾਨ ਸਾਹਿਬ ਬਹੁਤ ਕਮਜ਼ੋਰ ਹੋ ਜਾਣਗੇ, ਇਹਨਾਂ ਦੀ ਆਪਸ ਦੇ ਵਿੱਚ ਕੁੜਕੁੜ ਜਿਹੜੀ ਆ ਨਾ ਉਹ ਜ਼ਿਆਦਾ ਵੱਧ ਜਾਏਗੀ, ਮਤਲਬ ਕਿ ਜਿੱਦਾਂ ਕਹਿ ਲਓ ਕਿ ਭਾਂਡੇ ਖੜਕਣ ਲੱਗ ਪੈਣਗੇ।
ਜੀ। ਹੂੰ ਜੀ। ਹੂੰ ਹੂੰ ਬਿਲਕੁਲ। ਹੂੰ ਜੀ। ਬਿਲਕੁਲ ਬਿਲਕੁਲ ਬਿਲਕੁਲ।
ਤੋ ਇਸ ਕਰਕੇ ਇਹ ਵੀ ਇੱਕ ਰਣਨੀਤਿਕ ਤੌਰ ਤੇ ਕਹਿ ਲਓ ਕਿ ਜ਼ੋਰ ਅਜ਼ਮਾਇਸ਼ ਹੈ ਵੜਿੰਗ ਸਾਹਿਬ ਦੀ ਅਤੇ ਬਾਜਵਾ ਸਾਹਿਬ ਦੀ ਕਿ ਇਹ ਜਿਹੜਾ ਕਹਿ ਲਓ ਕਿ ਕਿਲਾ ਕਮਜ਼ੋਰ ਪਿਆ ਹੈ ਲੋਕ ਸਭਾ ਇਲੈਕਸ਼ਨ 'ਚ, ਖਾਸ ਤੌਰ ਤੇ 13-0 ਦਾਅਵਾ ਸੀ ਜਿਹੜਾ, ਉਸ ਤੋਂ ਬਾਅਦ ਕਿ ਇਹਦੀ ਕੰਧ ਕਮਜ਼ੋਰ ਹੈ ਤਾਂ ਧੱਕਾ ਮਾਰੀਏ।
ਹੂੰ ਹੂੰ ਜੀ ਜੀ ਜੀ। ਹੂੰ ਬਿਲਕੁਲ।
ਹੋਏਗਾ ਕਿ ਮਾਨ ਸਾਹਿਬ ਤੇ ਦਬਾਅ ਵਧੇਗਾ, ਮਾਨ ਸਾਹਿਬ ਨੂੰ ਕਿਹਾ ਜਾਏਗਾ ਕਿ ਭਾਈ ਪਾਸੇ ਹੋਵੋ, ਤੁਹਾਨੂੰ 2.5 ਸਾਲ ਦਿੱਤੇ ਇਕੱਲਿਆਂ ਨੂੰ, ਤਾਂ ਹੁਣ ਨਹੀਂ।
ਹੂੰ ਬਿਲਕੁਲ। ਹੂੰ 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 ਬਿਲਕੁਲ। ਜੀ।
ਤੇ ਪਿਛਲੇ ਦਿਨੀ ਤੇ ਮੈਂ ਦੇਖਿਆ ਕਿ ਇੱਕ ਸਾਹਿਬ ਦੀ ਤਸਵੀਰ ਜਿਹੜੀ ਹੈ ਉਹ ਵੀ ਪ੍ਰਮੋਟ ਕੀਤੀ ਜਾ ਰਹੀ ਹੈ, ਮਤਲਬ ਕਿ ਬਦਲ ਦੇ ਤੌਰ ਤੇ ਸੰਭਾਵੀ ਚਿਹਰਾ ਵੀ ਵੇਖਿਆ ਜਾ ਰਿਹਾ।
ਹੂੰ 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 ਜੀ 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 ਬਿਲਕੁਲ ਬਿਲਕੁਲ।
ਸੋ ਇਸ ਕਰਕੇ ਇਹ ਮਾਨ ਸਾਹਿਬ ਦੀ ਰਿਹਾਇਸ਼ ਦਾ ਫੈਸਲਾ ਜਲੰਧਰੀਆਂ ਨੇ ਕਰਨਾ, ਰਿਹਾਇਸ਼ ਕਿੱਥੇ ਰੱਖਣੀ ਆ।
ਹੂੰ
ਜੇ ਉਹ ਜਿੱਤ ਗਏ ਤੇ ਸ਼ਾਇਦ ਇੱਕ ਰਿਹਾਇਸ਼ ਜਲੰਧਰ ਮਾੜੀ ਮੋਟੀ ਹਾਂਜੀ ਮਾੜੀ ਮੋਟੀ ਰਹਿ ਜਾਊਗੀ।
ਰਹਿਣ ਦੇਣਾ ਹੈ ਕਿ ਨਹੀਂ ਰਹਿਣ ਦੇਣਾ ਹੈ?
ਜੀ ਜੀ।
ਜੀ। ਸਾਹਿਬ ਕੱਲ੍ਹ ਨੂੰ ਕਹਿੰਦੇ Sandeep Pathak ਤੇ ਸੰਜੇ ਸਿੰਘ ਆਏ ਸੀ ਦੋ ਤਿੰਨ ਵਾਰ ਜਲੰਧਰ,
ਜੀ ਜੀ।
ਸਾਹਿਬ ਕੱਲ੍ਹ ਦਾ ਹੀ ਮੈਸੇਜ ਹੋ ਰਿਹਾ, ਕਹਿੰਦੇ ਵਾਈਫ ਦੇ ਨਾਲ ਉਹਨਾਂ ਦੇ ਭੈਣ ਜੀ ਵੀ ਬਹੁਤ ਜ਼ੋਰ ਲਾ ਰਹੇ ਆ ਇਸ ਵਾਰੀ।
ਹਾਂ ਬਿਲਕੁਲ, ਟੱਬਰ ਦੇ ਸਾਰੇ ਜੀ ਜਿਹੜੇ ਆ ਉਹ ਮੈਦਾਨ 'ਚ ਉਤਰੇ ਨੇ। ਮੈਂ ਤਾਂ ਹੀ ਕਹਿ ਰਿਹਾ ਕਿ ਇਹ ਚੋਣ ਜਿਹੜੀ ਆ ਮਾਨ ਵਰਸਸ ਕਹਿ ਲਓ ਕਿ ਅਦਰਸ ਹੈ।
ਹੂੰ। ਜੀ।
ਇਹਨੂੰ ਆਪਾਂ ਜੇ ਇਦਾਂ ਹੀ ਸਮੇਟਣਾ ਹੋਵੇ ਸੁਖਮ ਸਾਹਿਬ, ਤਾਂ ਇਹ ਲੜਾਈ ਜਿਹੜੀ ਆ ਕਹਿ ਲਓ ਕਿ ਮਾਨ ਵਰਸਸ ਅਦਰਸ ਹੈ, ਕਿ ਇੱਕ ਪਾਸੇ ਇਕੱਲੇ ਮਾਨ ਸਾਹਿਬ, ਕਿਉਂਕਿ ਜੇ ਕੇਜਰੀਵਾਲ ਹੁੰਦੇ ਬਾਹਰ, ਕੇਜਰੀਵਾਲ ਹੋਰਾਂ ਦੇ ਕੋਈ 2-4 ਕੰਪੇਨ 'ਚ ਦੌਰੇ ਹੋ ਜਾਂਦੇ, ਵਿਜ਼ਿਟ ਹੋ ਜਾਂਦੇ, ਠੀਕ ਹੈ ਜੀ।
ਹੂੰ। ਜੀ। ਹੂੰ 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 ਫਰਕ ਪੈਂਦਾ ਬਹੁਤ ਜ਼ਿਆਦਾ।
ਹਾਂ, ਪਰ ਉਹਦੇ 'ਚ ਕੀ ਹੋਣਾ ਸੀ ਕਿ ਕੇਜਰੀਵਾਲ ਦੇ ਮੋਢੇ ਤੇ ਵੀ ਉਨੀ ਜ਼ਿੰਮੇਵਾਰੀ ਜਾਂਦੀ ਕਿ ਭਾਈ ਇਹ ਐਡੇ ਵੱਡੇ ਲੀਡਰ ਆਏ ਆ ਤਾਂ ਫਿਰ ਇਹਨਾਂ ਨੇ ਆ ਕੇ ਕੀ ਕਰ ਲਿਆ।
ਹੂੰ। ਜੀ।
ਜਿਵੇਂ ਤੁਸੀਂ ਹੁਣ ਦੇਖੋ ਕਿ 17 ਰੈਲੀਆਂ ਕੀਤੀਆਂ ਸੀਗੀਆਂ ਸ਼ਾਇਦ ਮਹਾਰਾਸ਼ਟਰ ਦੇ ਵਿੱਚ ਮੋਦੀ ਸਾਹਿਬ ਨੇ, ਤੇ 17 ਦੇ ਵਿੱਚੋਂ ਉਹ ਸ਼ਾਇਦ 12 ਕਿ 14 ਹਾਰ ਗਏ।
ਬਿਲਕੁਲ। ਹੂੰ। ਜੀ।
ਤਾਂ ਉੱਥੇ ਇੱਕ ਪਰਸੈਪਸ਼ਨ ਬਣੀ ਕਿ ਇਹ ਮੋਦੀ ਸਾਹਿਬ ਦੀ ਹਾਰ ਹੋਈ ਆ, ਸਮਝਦੇ ਹੋ ਨਾ, ਕਿ ਜਦੋਂ ਤੁਹਾਡਾ ਸਰਵੇ ਸਰਵਾ ਆ ਗਿਆ
ਹੂੰ। ਜੀ ਜੀ। ਉਹ ਵੱਡਾ ਸਭ ਤੋਂ ਚਿਹਰਾ ਜਿਹੜਾ ਮੁੱਖ ਚਿਹਰਾ ਆ ਗਿਆ ਤੇ ਫਿਰ ਸਿਹਰਾ ਵੀ ਉਹਨੂੰ ਤੇ ਇਲਜ਼ਾਮ ਵੀ ਉਹਨੂੰ, ਹੈ ਨਾ?
ਆ, ਬਿਲਕੁਲ ਹਾਂਜੀ, ਤੁਹਾਡਾ ਸਰਪ੍ਰਸਤ ਆ ਜਿਹੜਾ ਸੁਪਰੀਮੋ ਆ ਤੁਹਾਡਾ, ਜਦੋਂ ਉਹ ਆ ਗਿਆ ਤੇ ਫਿਰ ਜ਼ਿੰਮੇਵਾਰੀ ਵੀ ਤੇ ਅੱਧੀ ਵੰਡੀ ਜਾਣੀ ਆ ਨਾ, ਕਿ ਬਤੌਰ ਮੁੱਖ ਮੰਤਰੀ ਠੀਕ ਆ ਕਿ ਜ਼ਿੰਮੇਵਾਰੀ ਤੇ ਇਹਨਾਂ ਨੂੰ ਵੀ ਉੱਠਣੀ ਪਊਗੀ, ਪਰ ਥੋੜਾ ਉਹਦੇ 'ਚ ਵੰਡ ਵੰਡਈਆ ਹੋ ਜਾਂਦਾ ਹੈ।
ਜੀ। ਜੀ ਜੀ ਜੀ। ਹੂੰ ਹੂੰ ਜੀ। ਇੱਕ ਇਹਦੇ ਨਾਲ ਹੀ ਮੈਂ ਖਬਰ ਛੁੱਟੀ ਹੋਰ ਕਰ ਲਾਂ। ਜ਼ਿਮਨੀ ਚੋਣਾਂ ਤੋਂ ਬਾਅਦ ਸ਼ਹਿਰੀ ਚੋਣਾਂ ਦਾ, ਸ਼ਹਿਰੀ ਵੋਟਾਂ ਦਾ ਵੀ ਨਾਲ ਨਾਲ ਹੀ ਆਗਾਜ਼ ਹੋ ਗਿਆ ਕਹਿੰਦੇ।
ਜੀ ਕਰੋ ਜੀ। ਦੇਖੋ, ਆਗਾਜ਼ ਤੇ ਹਾਲੇ ਨਹੀਂ ਆਪਾਂ ਕਹਿ ਸਕਦੇ, ਸ਼ਬਦ ਇਸਤੇਮਾਲ ਨਹੀਂ ਕਰ ਸਕਦੇ, ਪਰ ਤਿਆਰੀਆਂ ਜ਼ਰੂਰ ਆਪਾਂ ਕਹਿ ਸਕਦੇ ਹਾਂ।
ਹੂੰ। ਜੀ।
ਆਗਾਜ਼ ਹਾਂਜੀ ਹਾਂਜੀ ਬਿਲਕੁਲ, ਕਿਉਂਕਿ ਹੁਣ ਇਹ ਡਿਪਟੀ ਕਮਿਸ਼ਨਰਾਂ ਨੂੰ ਹਦਾਇਤਾਂ ਹੋਈਆਂ ਨੇ, ਕਿਉਂਕਿ ਵੇਖੋ ਆਪਣੇ ਜੋ ਟੋਟਲ ਲੋਕਲ ਬਾਡੀਜ਼ ਦੇ ਵਿੱਚ ਬਾਡੀਜ਼ ਨੇ ਉਹ 166 ਨੇ ਸ਼ਾਇਦ, ਮਸਲਨ 10 ਨਿਗਮ ਆ ਗਏ, 100 ਕੌਂਸਲਾਂ ਆ ਗਈਆਂ ਤੇ 56 ਕੁ ਸ਼ਾਇਦ ਨਗਰ ਪੰਚਾਇਤਾਂ ਨੇ, ਯਾਨੀ 166 ਬਾਡੀਜ਼ ਬਣਦੀਆਂ।
ਕਨਸੋਆਂ ਜਿਹੀਆਂ ਆਉਣ ਲੱਗ ਗਈਆਂ ਨੇ ਥੋੜ੍ਹੀਆਂ ਥੋੜ੍ਹੀਆਂ। ਜੀ। ਹੂੰ। ਜੀ। ਹੂੰ। ਜੀ। ਹੂੰ ਹੂੰ। ਜੀ ਜੀ।